16 ਅਕਤੂਬਰ ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। ਹਵਾ ਦੀ ਗੁਣਵੱਤਾ ਤੁਹਾਡੇ ਇਲਾਕੇ ਦੇ ਵਿੱਚ ਕਿਹੋ ਜਿਹੀ ਹੋ ਰਹੀ ਹੈ, ਇਹ ਵੀ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ। ਅੱਜ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ, ਇਸ ਬਾਰੇ ਗੱਲ ਕਰਦੇ ਹਾਂ। ਮੌਸਮ ਪਿਛਲੇ ਦਿਨਾਂ ਦੀ ਤਰ੍ਹਾਂ ਉਸੇ ਤਰ੍ਹਾਂ ਦਾ ਹੀ ਹੈ। ਧੁੱਪ ਸਾਰੇ ਖੇਤਰਾਂ ਦੇ ਵਿੱਚ ਆ, ਥੋੜ੍ਹੀ ਜਿਹੀ ਗਰਮੀ ਤੇ ਖੁਸ਼ਕ ਮੌਸਮ ਬਣਿਆ ਹੋਇਆ ਹੈ। ਠੰਡ ਕਿਸੇ ਵੀ ਖੇਤਰ ਦੇ ਵਿੱਚ ਓਨੇ ਵੱਡੇ ਪੱਧਰ ਤੇ ਨਹੀਂ ਬਣੀ ਜਿੰਨੇ ਪੱਧਰ ਤੇ ਉਮੀਦ ਸੀਗੀ। ਸਵੇਰ ਵੇਲੇ ਹਲਕੀ ਜਿਹੀ ਜ਼ਰੂਰ ਮਹਿਸੂਸ ਹੁੰਦੀ ਹੈ, ਪਰ ਦਿਨ ਚੜ੍ਹਦੇ ਨੂੰ ਗਰਮੀ ਵੀ ਮਹਿਸੂਸ ਹੁੰਦੀ ਹੈ ਜਾਂ ਕਹਿ ਲਈਏ ਹੁੰਮਸ ਵੀ ਕੁਝ ਖੇਤਰਾਂ ਦੇ ਵਿੱਚ ਅਜੇ ਵੀ ਦੇਖਣ ਨੂੰ ਮਿਲ ਰਹੀ ਹੈ। ਉਸ ਤੋਂ ਇਲਾਵਾ ਹਵਾ ਦੀ ਗੁਣਵੱਤਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਬਹੁਤੇ ਪੰਜਾਬ ਦੇ ਖੇਤਰਾਂ ਦਾ ਜਿਹੜਾ ਇੰਡੈਕਸ ਹੈ ਹਵਾ ਦਾ, ਉਹ 150 ਨੂੰ ਪਾਰ ਕਰ ਚੁੱਕਾ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਵੀ ਖਰਾਬ ਹੁੰਦੀ ਹੋਈ ਦਿਖਾਈ ਦੇਵੇਗੀ। ਕਾਰਨ ਆਪਾਂ ਨੂੰ ਪਤਾ ਹੈ ਕਿ ਇਸ ਵਾਰ ਅੱਗ ਤਾਂ ਬਹੁਤ ਹੀ ਘੱਟ ਖੇਤਰਾਂ ਦੇ ਵਿੱਚ ਕਿਤੇ ਹੀ ਲੱਗੀ ਹੈ। ਹਵਾ ਦਾ ਪ੍ਰਦੂਸ਼ਣ ਜਾਂ ਕਹਿ ਲਈਏ ਫੈਕਟਰੀਆਂ ਦਾ ਧੂੰਆਂ, ਗੱਡੀਆਂ ਦਾ ਧੂੰਆਂ, ਖੁੱਲ੍ਹ ਕੇ ਹਵਾ ਨਾ ਚੱਲਣਾ, ਸਾਰਾ ਕੁਝ ਇੱਕ ਜਗ੍ਹਾ ਹੀ ਖੜ੍ਹ ਚੁੱਕਾ ਹੈ, ਜਿਸ ਕਰਕੇ ਹਵਾ ਲਗਾਤਾਰ ਖਰਾਬ ਹੁੰਦੀ ਜਾ ਰਹੀ ਹੈ। ਉੱਤਰ ਭਾਰਤ ਦੇ ਬਹੁਤੇ ਹਿੱਸਿਆਂ ਦੇ ਵਿੱਚ ਮੌਸਮ ਇਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਮੀਂਹ ਅਜੇ ਕਿਸੇ ਵੀ ਹਿੱਸੇ ਦੇ ਵਿੱਚ ਆਉਂਦਾ ਹੋਇਆ ਦਿਖਾਈ ਨਹੀਂ ਦੇ ਰਿਹਾ। ਹੋ ਸਕਦਾ ਕਿ 22-23 ਤਰੀਕ ਦੇ ਆਸ-ਪਾਸ ਬੱਦਲਵਾਈ ਬਣ ਜਾਵੇ ਕੁਝ ਖੇਤਰਾਂ ਦੇ ਵਿੱਚ, ਪਰ ਮੀਂਹ ਦੀਆਂ ਸੰਭਾਵਨਾ ਉਹਨਾਂ ਦਿਨਾਂ ਦੇ ਵਿੱਚ ਵੀ ਘੱਟ ਹੋਵੇਗੀ। ਮੌਸਮ ਇਸ ਮਹੀਨੇ ਦੇ ਅਖੀਰ ਤੱਕ ਇਸੇ ਤਰ੍ਹਾਂ ਹੀ ਸਾਫ਼।